ਜੀ ਗੁੱਡ ਮਾਰਨਿੰਗ ਦੋਸਤੋ, ਨਵੀਂ ਵੀਡੀਓ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਤਰੀਕ 9 ਦਸੰਬਰ ਸਾਲ 2023, ਸਵੇਰੇ 11 ਵਜੇ ਦਾ ਟਾਈਮ ਹੋ ਗਿਆ ਤੇ ਅੱਜ ਆਪਾਂ ਆਪਣੇ ਘਰ ਦੀ ਬੈਕ ਸਾਈਡ ਪਿੱਛੇ ਘੁੰਮ ਰਹੇ ਹਾਂ, ਜਿੱਥੇ ਆਪਣੇ ਮਕਾਨ ਦਾ ਕੰਮ ਚੱਲ ਰਿਹਾ ਹੈ। ਤੇ ਪਿੱਛੇ ਆਪਾਂ ਨੇ ਰੋੜੀ ਕੁੱਟਣ ਵਾਸਤੇ ਵਰਿੰਦਰ ਨੂੰ ਬੁਲਾਇਆ ਹੋਇਆ ਜੀ। ਵਰਿੰਦਰ ਆ ਗਿਆ ਹੈ ਤੇ ਵਰਿੰਦਰ ਨਾਲ ਗੱਲਬਾਤ ਹੋਈ ਹੈ। ਜਿਹੜੀ ਆਪਾਂ ਅੰਦਰ ਫਰਸ਼ ਪਾਣੇ ਆ, ਫਰਸ਼ ਵਾਸਤੇ ਰੋੜੀ ਕੁੱਟਣ ਦਾ ਕੰਮ ਜਿਹੜਾ ਹੈ ਉਹ ਅੱਜ ਸ਼ੁਰੂ ਹੋ ਜਾਣਾ ਹੈ। ਮਤਲਬ ਰੋੜੀ ਤਿਆਰ ਹੋਣੀ ਹੈ, ਰੋੜੀ ਕੁੱਟਣੀ ਉਹਦੇ ਵਾਸਤੇ ਵਰਿੰਦਰ ਨੇ ਅੱਜ ਸ਼ੁਰੂ ਕਰ ਦੇਣਾ ਹੈ। ਤੇ ਪਿਛਲਾ ਆਪਣਾ ਥੋੜ੍ਹੇ ਦਿਨ ਪਹਿਲਾਂ ਰਾਜਸਥਾਨ ਦਾ ਟੂਰ, ਰਾਜਸਥਾਨ ਦਾ ਟ੍ਰਿਪ ਆਪਾਂ ਕਰਕੇ ਆਏ ਹਾਂ ਤੇ ਉਹ ਸੀਗਾ ਆਪਣਾ 24 ਨਵੰਬਰ ਤੋਂ 29 ਨਵੰਬਰ ਤੱਕ, 4-5 ਦਿਨ ਦਾ ਆਪਣਾ ਟੂਰ ਸੀਗਾ। ਬਹੁਤ ਵਧੀਆ ਟੂਰ ਰਿਹਾ ਹੈ। ਤੇ ਉਸ ਤੋਂ ਬਾਅਦ ਆਪਾਂ ਘਰ ਆ ਗਏ ਸੀਗੇ, ਘਰ ਦਾ ਜੋ ਕੰਮ ਕਾਰ ਹੈ ਚੱਲ ਰਿਹਾ ਹੈ। ਤੇ ਹੁਣ ਲੈਂਟਰ ਹਲੇ ਪਿੱਛੇ ਜਿਵੇਂ ਤੁਸੀਂ ਦੇਖ ਸਕਦੇ ਹੋ, ਲੈਂਟਰ ਹਲੇ ਖੁੱਲ੍ਹਣਾ ਹੈ ਤੇ ਉਹ ਵੀ ਇੱਕ ਦੋ ਦਿਨ ਤੱਕ ਆਪਣਾ ਜਿਹੜਾ ਲੈਂਟਰ ਖੁੱਲ੍ਹਣ ਦਾ ਕੰਮ ਸ਼ੁਰੂ ਹੋ ਜਾਣਾ ਹੈ। ਉਹ ਸਾਰੀ ਵੀਡੀਓ, ਸਾਰੀ ਗੱਲਬਾਤ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਰਹੋਗੇ। ਤੇ ਹਾਂ ਲੋ ਜੀ, ਛੱਤ ਤੇ ਆ ਗਏ ਆਪਾਂ। ਬਾਕੀ ਸਾਹਮਣੇ ਵਰਿੰਦਰ ਲੱਗਿਆ ਹੋਇਆ, ਵਰਿੰਦਰ ਨਾਲ ਠੇਕਾ ਕਰ ਲਿਆ ਆਪਾਂ ਨੇ ਰੋੜੀ ਕੁੱਟਣ ਦਾ, ਕਿਉਂਕਿ ਅੰਦਰ ਜਿਹੜੇ ਫਰਸ਼ ਪੈਣੇ ਆ ਤਾਂ ਉਹਨਾਂ ਵਾਸਤੇ ਰੋੜੀ ਚਾਹੀਦੀ ਹੈ। ਬਾਕੀ ਆਪਣੇ ਬੰਦੇ ਲੱਗੇ ਹੋਏ ਤਿੰਨੇ ਚੋਬਰ ਨੌਜਵਾਨ ਉੱਪਰ, ਤੇ ਪਲਸਤਰ ਦਾ ਕੰਮ ਹੈ ਜਿਹੜਾ ਉੱਪਰ ਬਨੇਰੇ ਵਗੈਰਾ ਬੰਨੇ ਤੇ ਪਲਸਤਰ ਦਾ ਕੰਮ ਸ਼ੁਰੂ ਹੋ ਗਿਆ ਅੱਜ। ਤੇ ਉਸ ਤੋਂ ਬਾਅਦ ਇੱਕ ਦੋ ਦਿਨ ਤੱਕ ਲੈਂਟਰ ਖੁੱਲ੍ਹਣਾ, ਲੈਂਟਰ ਤੋਂ ਬਾਅਦ ਜਿਹੜਾ ਹੈ ਆਪਣਾ ਨੀਚੇ ਪਲਸਤਰ ਦਾ ਕੰਮ ਸਾਰਾ ਸ਼ੁਰੂ ਹੋ ਜਾਣਾ। ਉਸ ਤੋਂ ਬਾਅਦ ਰੇਤਾ ਆਪਾਂ ਨੇ ਦੁਬਾਰੇ ਫੇਰ ਮੰਗਾਇਆ ਤਾਂ ਪਲਸਤਰ ਵਾਲਾ ਰੇਤਾ ਆ ਦੂਸਰੇ ਨਾਲ ਥੋੜ੍ਹਾ ਜਿਹਾ ਅਲੱਗ ਹੁੰਦਾ ਹੈ। ਪਲਸਤਰ ਵਾਸਤੇ ਕਹਿ ਕੇ ਲਿਆ ਹੈ ਕਿ ਪਲਸਤਰ ਵਾਲਾ ਰੇਤਾ ਚਾਹੀਦਾ ਹੈ। ਤੇ ਇੱਕ ਚੀਜ਼ ਤੁਹਾਨੂੰ ਹੋਰ ਦਿਖਾਣੀ ਹੈ, ਤੇ ਇਹ ਆਪਣਾ ਆਇਆ ਹੋਇਆ ਭਾਣਜਾ ਨਵਰਾਜ ਸਿੰਘ ਅੰਟਾਲ। ਹੈਲੋ, ਹਾਂਜੀ, ਕਿਆ ਕਰਦੇ ਹੈ? ਇੱਕ ਇਹ ਜਿਹੜੀ ਆਪਣੀ ਫਰੰਟ ਸਾਈਡ ਤੋਂ ਇੱਕ ਕੰਧ ਸੀਗੀ, ਇਹ ਕੱਚੀ ਕੰਧ ਸੀਗੀ, ਤਾਂ ਲੈਂਟਰ ਪੈਣ ਤੋਂ ਬਾਅਦ ਉਹ ਕੰਧ ਤੋੜ ਕੇ ਦੁਬਾਰਾ ਕੰਧ ਪੱਕੀ ਕਰੀ ਹੈ, ਬੀਮ ਵਗੈਰਾ ਦੁਬਾਰਾ ਪਾਇਆ। ਤੇ ਇਹ ਆਪਣਾ ਪਹਿਲਾ ਸਟੋਰ ਹੋ ਗਿਆ। ਇਹ ਵਾਲੀ ਕੰਧ ਵੀ ਆਪਾਂ ਨੇ ਦੁਬਾਰਾ ਪਿਛਲੀ ਕੰਧ ਹੈ ਜਿਹੜੀ ਪੱਕੀ ਕਰਨੀ ਹੈ। ਤੇ ਇਹ ਜਿਹੜਾ ਪਿੱਛੇ ਸਟੋਰ ਹੈ, ਜਿਹੜਾ ਕਮਰੇ ਦੇ ਨਾਲ ਸਟੋਰ ਸੀਗਾ, ਇਹਦਾ ਦਰਵਾਜ਼ਾ ਆਪਾਂ ਨੇ ਇਸ ਸਟੋਰ ਚੋਂ ਨੂੰ ਕਰਤਾ, ਯਾਨੀ ਦੋਨੋਂ ਸਟੋਰ, ਉਹ ਦਰਵਾਜ਼ਾ, ਇਹ ਦਰਵਾਜ਼ਾ, ਫਿਰ ਇਹ ਬਾਹਰ ਇੱਥੇ ਨਿਕਲ ਜੂਗਾ ਐਗਜ਼ਿਟ। ਉਸ ਤੋਂ ਬਾਅਦ ਇੱਧਰ ਆਪਣਾ ਤੇ ਇੱਥੇ ਨੂੰ ਇੱਕ ਦਰਵਾਜ਼ਾ ਆਪਣਾ ਉਹ ਹੋ ਜਾਣਾ ਹੈ। ਤੇ ਇਹ ਸਾਰਾ ਲੋਬੀ ਆ, ਬਰੈਂਡਾ ਹੋ ਗਿਆ ਇੱਥੇ ਸਾਰਾ ਆਪਣਾ ਆ। ਤੇ ਫਿਲਹਾਲ ਲੈਂਟਰ ਹਲੇ ਖੋਲ੍ਹੇ ਤਾਂ ਕਰਕੇ ਆਹ ਬੱਲੀਆਂ ਵਗੈਰਾ ਲਾਈਆਂ ਹੋਈਆਂ, ਸ਼ਟਰਿੰਗ ਕਰੀ ਹੋਈ ਹੈ। ਤੇ ਪਿੱਛੇ ਆਪਣਾ ਇਹ ਜਿਹੜਾ ਕਮਰਾ ਹੈ, ਬੈੱਡਰੂਮ ਤੁਸੀਂ ਕਹਿ ਸਕਦੇ ਆ, ਉਹਦਾ ਫਿਲਹਾਲ ਇਹ ਕੰਡੀਸ਼ਨ ਹੈ। ਲੈਂਟਰ ਆਪਣਾ ਲੈਂਟਰ ਬੰਨ੍ਹਿਆ ਹੋਇਆ, ਹਲੇ ਖੋਲ੍ਹਣਾ ਤੇ ਇੱਥੇ ਅਟੈਚ ਬਾਥਰੂਮ ਹੈ। ਤੇ ਹੁਣ ਤੁਹਾਨੂੰ ਬਾਹਰ ਤੋਂ ਦਿਖਾਉਂਦੇ ਹਾਂ।
ਹਾਂਜੀ, ਬਣਾ ਰਿਹਾ ਹਾਂ। ਤੇ ਪਿੱਛੇ ਆਪਣਾ ਇੱਕ ਸਾਈਡ ਤੋਂ ਜਿਹੜਾ ਦਰਵਾਜ਼ਾ ਬਾਹਰ ਆ ਜਾਂਦਾ, ਇਹ ਪਿੱਛੇ ਬਾਹਰ ਬਾਹਰ ਰਸਤਾ ਹੋ ਗਿਆ। ਤੇ ਅਟੈਚ ਬਾਥਰੂਮ ਤੋਂ ਜਿਹੜਾ ਬਾਹਰ ਇੱਥੇ ਖੱਡਾ ਬਣਾਇਆ, ਵਾਸ਼ਰੂਮ ਵਾਸਤੇ ਖੱਡਾ ਬਣਦਾ ਹੈ। ਬਾਕੀ ਪਿੱਛੇ ਵਰਿੰਦਰ ਲੱਗਿਆ ਹੋਇਆ ਹੈ ਰੋੜੀ ਕੁੱਟਣ ਸਵੇਰ ਦਾ। ਹਾਂਜੀ, लगा हुआ वरिंदर? सवेरे लग गया था ना 11-12 बजे?
12 बजे लगा है।
कितने?
10 बजे लगा है तो 12 बजे लगा।
10 बजे लगा? नहीं, 11 बजे आया था तो। हैं? ਦੁਬਾਰਾ ਫਿਰ ਆਪਾਂ ਛੱਤ ਤੇ ਆ ਗਏ ਬਾਈ। ਤੇ ਆਪਣੇ ਮਿਸਤਰੀ ਸਾਹਿਬ ਅੱਜ ਨਸੀਬ ਸਿੰਘ ਆਏ ਨੇ ਕਿਸੇ ਕੰਮ ਕਰਕੇ। ਬਾਕੀ ਨੌਜਵਾਨਾਂ ਨੇ ਬਾਈ ਇਹਨਾਂ ਨੇ ਕਮਾਂਡ ਸਾਂਭੀ ਹੋਈ ਹੈ ਪੂਰੀ। ਸਵੇਰੇ ਇਹਨਾਂ ਨੇ ਇਸ ਸਾਈਡ ਤੋਂ ਸ਼ੁਰੂ ਕਰਿਆ ਤਾ ਤੇ ਸਾਰਾ ਕੰਪਲੀਟ ਕਰਕੇ ਹੁਣ ਇੱਥੇ 4 ਵੱਜ ਗਏ ਸ਼ਾਮ ਦੇ, ਇੱਥੇ ਤੱਕ ਕੰਮ ਨਿਬੇੜ ਤਿਆ। ਹੋਰ ਬਾਈ ਕੋਈ ਗੱਲਬਾਤ? ਹਾਂਜੀ ਮਿਸਤਰੀ ਸਾਹਿਬ, ਠੀਕ ਹੈ? ਨਾਮ ਦੱਸ ਦਿਓ ਆਪਣਾ, ਨਾਮ ਭੁੱਲ ਗਿਆ ਯਾਰ। ਜਸਪ੍ਰੀਤ। ਜੱਸੂ। ਇਹ ਜਸਪ੍ਰੀਤ ਹੈ ਬਾਈ, ਜੱਸੂ ਕਹਿ ਦਿੰਦੇ ਆ। ਬਾਕੀ ਜੈਲਾ ਬੈਠਾ ਨੀਚੇ, ਜੈਲਾ ਕਰ ਰਿਹਾ ਕਰਾਮਾਤਾਂ। ਇਹ ਬਾਈ ਖੜਿਆ, ਬਾਈ ਨਾਮ ਕਿਆ ਹੈ?
ਰੋਹਿਤ।
ਰੋਹਿਤ ਹੈ, ਠੀਕ ਹੈ, ਠੀਕ ਹੈ। ਇਹ ਪੂਰੀਆਂ ਧੁੰਮਾਂ ਪਾਈ ਵੀ ਇਹਨਾਂ ਨੇ, ਮਿਸਤਰੀ ਵਾਲੀ ਕਮੀ ਕੋਈ ਮਹਿਸੂਸ ਨਹੀਂ ਹੋ ਰਹੀ, ਪੂਰਾ ਕੰਮ ਜੋਰਾਂ ਸ਼ੋਰਾਂ ਨਾਲ ਖਿੱਚਿਆ ਹੋਇਆ। ਇੱਕ ਚੀਜ਼ ਸਾਨੂੰ ਆਪਾਂ ਹੋਰ ਦਿਖਾ ਦਿੰਦੇ ਹਾਂ, ਜਦੋਂ ਆਪਾਂ ਨੇ ਇਹ ਮਕਾਨ ਬਣਾਇਆ ਸੀਗਾ, ਉੱਪਰ ਜਿਹੜਾ ਹੈ ਚੁਬਾਰਾ ਬਣਿਆ ਹੋਇਆ ਹੈ, ਤੇ ਇੱਥੇ ਪਾਣੀ ਵਾਸਤੇ ਆਪਾਂ ਨੇ ਪੁਆਇੰਟ ਰੱਖ ਲਿਆ ਸੀਗਾ। ਹੁਣ ਜਦੋਂ ਇੱਥੇ ਲੈਂਟਰ ਪਿਆ ਤੇ ਉਸ ਤੋਂ ਬਾਅਦ ਡੇਲੀ ਆਪਾਂ ਨੇ ਪਾਣੀ ਨਾਲ ਇਹਦੀ ਤਰਾਈ ਕਰੀ ਹੈ ਲੈਂਟਰ ਦੀ, ਤਾਂ ਫਿਰ ਇੱਥੇ ਜਿਹੜੇ ਕਿ ਪਾਣੀ ਵਾਸਤੇ ਬਾਲ ਲਵਾ ਲਿਆ ਸੀਗਾ। ਇੱਥੇ ਹੀ ਪਾਈਪ ਲਾ ਕੇ ਜਿਹੜਾ ਹੈ ਆਪਾਂ ਨੇ ਪਾਣੀ ਇੱਥੇ ਹੁਣ ਜਿਵੇਂ ਆਹ ਲੱਗੇ ਹੋਏ ਪਲਸਤਰ ਕਰਨ, ਪਾਣੀ ਵਰਤ ਲੈਂਦੇ ਆ। ਤੇ ਜਿਹੜੀ ਲੈਂਟਰ ਨੂੰ ਪਾਣੀ ਲਾ ਕੇ ਰੱਖਣਾ ਹੁੰਦਾ ਹੈ, ਤਰਾਈ ਵਗੈਰਾ ਕਰੀ ਹੈ 8-10 ਦਿਨ, ਉਹ ਸਾਰਾ ਇੱਥੋਂ ਫਿਰ ਆਪਾਂ ਨੂੰ ਕਰਨਾ ਸੌਖਾ ਹੋ ਗਿਆ ਸੀਗਾ। ਤੇ ਬਾਕੀ ਉੱਪਰ ਜਿਹੜੀਆਂ ਜਿਵੇਂ ਆਹ ਟੈਲਾਂ ਲੱਗੀਆਂ ਹੋਈਆਂ ਸਾਰੀਆਂ, ਇਹ ਇਸ ਕੋਠੇ ਤੇ ਵੀ ਲੈਂਟਰ ਵਾਲੇ ਤੇ ਵੀ ਟੈਲਾਂ ਲੱਗਣੀਆਂ, ਤਾਂ ਕਰਕੇ ਇਹਨਾਂ ਨੇ ਆਹ ਟੈਲਾਂ ਪਈਆਂ, ਸਾਰੀਆਂ ਟੈਲਾਂ ਚੜ੍ਹਾ ਲਈ ਸੀਗੀਆਂ ਉੱਪਰ। 200 ਦੇ ਕਰੀਬ ਟੈਲ ਨਵੀਂ ਮੰਗਾਈ ਸੀ ਆਪਾਂ ਨੇ, ਪਈ ਹੈ, ਤੇ ਬਾਕੀ ਇਹ ਪੁਰਾਣੀ ਟੈਲ ਹੈ। ਥੋੜ੍ਹੇ ਦਿਨ ਤੱਕ ਫਿਰ ਆਪਣੀ ਇੱਥੇ ਟੈਲਾਂ ਲੱਗਣ ਦਾ ਕੰਮ ਵੀ ਸ਼ੁਰੂ ਹੋ ਜਾਣਾ ਹੈ। ਇਹ ਬਾਈ ਨਵਰਾਜ ਸਿੰਘ ਲੱਗਿਆ ਹੋਇਆ ਰੇਤੇ ਨਾਲ ਖੇਲਣ। ਓਏ। ਹਾਂ, ਮੈਂ ਮਿੱਟੀ। ਅੱਛਾ, ਦੇਖੀਂ ਇੱਧਰ ਨਵਰਾਜ। ਹਾਂ, ਬੋਲ, ਬੋਲ।
ਓਏ, ਤੂੰ ਇਹਨੂੰ ਨੀਚੇ ਨਾ ਕਰੇ। ਓਏ, ਯਾਰ ਕਰੇ ਨਾ।
ਤੇ ਲੋ ਜੀ, ਅੱਜ 10 ਤਰੀਕ ਹੋ ਗਈ, ਸਵੇਰੇ 10:45 ਦਾ ਟਾਈਮ ਹੋ ਗਿਆ ਤੇ ਆਪਣੇ ਮਿਸਤਰੀ ਨੂੰ ਲੱਗੇ ਹੋਏ ਆ ਤੇ ਜਿਹੜਾ ਲੈਂਟਰ ਖੋਲ੍ਹਣ ਦਾ ਕੰਮ ਸ਼ੁਰੂ ਹੋ ਗਿਆ। ਤੇ ਆਹ ਲੋਹੇ ਵਾਲੀ ਜਿਹੜੀ ਸ਼ਟਰਿੰਗ ਹੈ, ਖੋਲ੍ਹ ਕੇ ਕਿਸੇ ਪਾਸੇ ਰੱਖ ਰਹੇ ਆ। ਬਾਕੀ ਆਹ ਬੱਲੀਆਂ ਵਗੈਰਾ ਹੋ ਗਈਆਂ ਤੇ ਆਹ ਸ਼ਟਰਿੰਗ ਵਾਲੇ ਗਾਡਰ, ਜੋ ਵੀ ਹੈ ਸਮਾਨ ਆਪਣਾ ਸ਼ਟਰਿੰਗ ਦਾ, ਤੇ ਉਹ ਇੱਕ ਪਾਸੇ ਰੱਖ ਰਹੇ ਆ।
इसके ਤੇ ਰੱਬ ਨੇ ਬਹੁਤ ਕਿਰਪਾ ਕਰੀ ਵੀ ਹੈ।
ਹਾਂ ਜੀ, ਹਾਂ, ਬਿਲਕੁਲ। ਤੇ ਹੁਣ ਬਰਾਂਡੇ 'ਚ ਖੜ੍ਹੇ ਜੀ, ਆਪਾਂ ਨੇ ਲੈਂਟਰ ਦਾ ਜਿਹੜਾ ਹੈ ਸ਼ਟਰਿੰਗ ਵਗੈਰਾ ਉਹ ਖੋਲ੍ਹ ਰਹੇ ਆ ਤੇ ਇੱਥੇ ਜਿੰਨਾ ਕੁ ਸਮਾਨ ਖੋਲ੍ਹ ਰਿਹਾ ਨਾਲ ਦੇ ਨਾਲ ਬਾਹਰ ਰੱਖ ਰਹੇ ਆ ਸੈੱਟ ਕਰਕੇ।
ਤੇ ਲਾ ਉਹਦਾ ਘੋੜੀ ਨੂੰ। ਚੜ੍ਹ ਉੱਪਰ।
ਕਿਹੜਾ ਗਾਡਰ ਕਰਨਾ ਯੋ ਗਾਡਰ?
ਉਸ ਨੂੰ ਸਿੱਧਾ ਕਰ ਦੇ ਵੈਸਾ। ਹਾਂ, ਸਿੱਧਾ ਕਰ ਦੇ। ਪਲੇਟ ਗਿਰ ਜਾਏਗੀ ਬਾਹਰ ਦੀ। ਆ ਜਾ, ਘੁਮਾ ਜਾ।
ਦੋ
ਘੁਮਾ ਜੋਰ ਦੇ। ਚੱਲ, ਹਿਲਾ ਦੇ ਇਹਨੂੰ, ਹਿਲਾ ਦੇ।
ਇਧਰ ਕਾ ਪਲੇਟ ਹੈਗੀ ਆ।
ਨਹੀਂ ਕਰ
ਮਿਸਤਰੀ ਨੂੰ ਚਾਹ ਦੇਣ ਤੋਂ ਬਾਅਦ ਆਪਾਂ ਥੋੜਾ ਜਿਹਾ ਕੰਮ ਮਾਰਕੀਟ ਦਾ ਜੀ, ਮਾਰਕੀਟ ਜਾ ਰਹੇ ਹਾਂ ਤੇ ਦੁਬਾਰਾ ਫੇਰ ਜਾ ਕੇ ਗੱਲਬਾਤ ਕਰਦੇ ਹਾਂ।
ਇੱਧਰ ਆ, ਇੱਧਰ ਆ।
ਲਓ ਜੀ, ਸ਼ਾਮ ਦੇ 4:30 ਵੱਜ ਗਏ ਤੇ ਆਪਣਾ ਜਿਹੜਾ ਸ਼ਟਰਿੰਗ ਖੋਲ੍ਹਣ ਦਾ ਕੰਮ ਹੈ ਤਕਰੀਬਨ ਖਤਮ ਹੋ ਗਿਆ। ਅੱਜ ਸਵੇਰ ਦੀ ਮਿਸਤਰੀ ਨੂੰ ਲੇਬਰ ਲੱਗੀ ਹੋਈ ਹੈ ਤੇ ਸਿਰਫ ਜਿਹੜਾ ਵਾਸ਼ਰੂਮ ਹੈ, ਵਾਸ਼ਰੂਮ 'ਚ ਥੋੜਾ ਜਿਹਾ ਰਹਿ ਗਿਆ ਤੇ ਬਾਕੀ ਕਮਰਿਆਂ ਦਾ, ਬਰਾਂਡੇ ਦਾ ਜਿਹੜਾ ਹੈਗਾ ਆਪਣਾ ਸ਼ਟਰਿੰਗ ਸਾਰੀ ਖੋਲ ਕੇ ਇੱਕ ਸਾਈਡ ਤੇ ਰੱਖ ਦਈ ਹੈ। ਲਓ ਵੀ, ਸ਼ਟਰਿੰਗ ਆਪਣੀ ਸਾਰੀ ਖੋਲ ਲਈ ਹੈ ਤੇ ਟਰਾਲੀ ਵਗੈਰਾ ਬੁਲਾ ਲਈ ਮਿਸਤਰੀ ਨੇ। ਅੱਜ ਸਾਰੀ ਸ਼ਟਰਿੰਗ ਲੱਦ ਕੇ ਵਾਪਸ ਭੇਜ ਰਹੇ ਹੈ। ਹਾਂ ਜੀ ਮਿਸਤਰੀ ਜੀ, ਕੀ ਹਾਲ ਹੈ ਜੀ?
ਵਧੀਆ ਜੀ ਮਹਾਰਾਜ।
ਠੀਕ ਹੈ ਜੀ।
ਹਾਂਜੀ।
ਹਾਂ ਜੀ, ਸ਼ਟਰਿੰਗ ਭੇਜ ਰਹੇ ਜੀ ਅੱਜ, ਹੈ ਨਾ? ਸਤਿ ਸ਼੍ਰੀ ਅਕਾਲ ਜੀ। ਅੱਜ ਤਰੀਕ 14 ਦਸੰਬਰ ਹੋ ਗਈ ਜੀ ਤੇ ਸਾਲ 2023, 10 ਵਜੇ ਦਾ ਸਮਾਂ ਹੋ ਗਿਆ ਤੇ ਬਾਈ ਹੋਣੀ, ਮਿਸਤਰੀ ਹੋਣੀ ਅੱਜ ਆਏ ਹੋਏ ਹੈ ਤੇ ਅੱਜ ਦੋ ਜਣੇ ਆਏ ਹੈ। ਤੇ ਅੱਜ ਜਿਹੜਾ ਆਪਣਾ ਬਾਹਰ ਖੱਡਾ ਬਣਿਆ ਹੋਇਆ, ਵਾਸ਼ਰੂਮ ਵਾਸਤੇ ਖੱਡਾ ਹੈ, ਉਹ ਲਿਪਣ ਦਾ ਕੰਮ ਜਿਹੜਾ ਸ਼ੁਰੂ ਹੋ ਗਿਆ ਤੇ ਬਾਈ ਉਹਨਾਂ ਨੇ ਮਸਾਲਾ ਵਗੈਰਾ ਤਿਆਰ ਕਰ ਲਿਆ। ਇਹ ਮਸਾਲਾ ਵਗੈਰਾ ਤਿਆਰ ਹੋ ਗਿਆ ਤੇ ਉੱਧਰ ਕੱਚਾ ਮਸਾਲਾ ਪਿਆ ਹੈ ਤੇ ਪਾਣੀ ਦੇ ਵਾਸਤੇ ਇਹਨਾਂ ਨੇ ਇੰਤਜ਼ਾਮ ਵਾਸਤੇ ਢੋਲ ਵੀ ਰੱਖਿਆ ਹੋਇਆ ਤੇ ਪਾਈਪ ਵਗੈਰਾ ਨਾਲ ਪਾਣੀ ਦਾ ਜਿਹੜਾ ਕੰਮ ਕਾਰ ਹੈ ਉਹ ਚੱਲ ਜਾਂਦਾ ਹੈ। ਤੇ ਬਾਕੀ ਬਾਹਰ ਇਹ ਖੱਡਾ ਹੈ, ਇਹ ਖੱਡਾ ਉਹਨਾਂ ਨੇ ਬਾਈ ਨਾਲ ਲਿਪਣਾ ਅੱਜ।
ਡੰਡੇ ਦੇਖੀ, ਹੱਥ ਲਾ ਕੇ ਤੇ ਪੈਰ ਲਾ ਕੇ। ਡੰਡੇ ਆਏ ਜੇ ਬਾਈ ਇਸਕੇ।
ਉਹ ਕੋਈ ਨਹੀਂ, ਆਪਾਂ ਵਜ਼ਨ ਹੀ ਘੱਟ ਦੇਣਾ ਹੈ।
ਪੌੜੀ ਆਪਣੀ ਥੋੜੀ ਜਿਹੀ ਨਾਜ਼ੁਕ ਜਿਹੀ ਹੈ, ਜ਼ਿਆਦਾ ਉਹ ਨਹੀਂ ਹੈ, ਮਜ਼ਬੂਤ ਨਹੀਂ ਹੈ, ਤਾਂ ਕਰਕੇ ਬਚਾ ਕੇ ਥੋੜਾ ਜਿਹਾ ਉਤਰਨਾ ਪੈਣਾ ਹੈ।
ਰੱਖ ਲੈ ਵਿੱਚ।
ਨਾ ਨਾ, ਬਾਹਰ ਕੱਢ ਦੇ।
ਇੱਕ ਸਾਈਡ ਫੜ ਲਓ, ਫਿਰ ਬਾਅਦ 'ਚ ਜਦੋਂ ਚੜ੍ਹਨਾ ਹੋਵੇ ਫਿਰ, ਹਾਂ, ਫਿਰ ਭਰ ਲਿਓ।
ਹੋਰ ਦੇ ਦੇ, ਠੀਕ ਹੈ, ਇੱਕ ਮਿੰਟ। ਨਹੀਂ ਮਿਸਤਰੀ।
ਐਂ ਕਰੂੰਗੇ, ਹਾਂ। ਉਹ ਰੋੜੀ ਕਟਾਈ ਆਪਾਂ ਨੇ ਬਾਈ ਜੀ ਸਾਹਮਣੇ। 500 ਰੁਪਏ ਦਾ ਠੇਕਾ ਲਿਆ ਆਪਾਂ ਨੇ, ਵਰਿੰਦਰ ਨੇ 500 ਰੁਪਏ 'ਚ ਸੋਹਣੀ ਰੋੜੀ ਕੁੱਟਤੀ ਬਰੀਕ ਜਿਹੜੀ ਪਲਸਤਰ ਵਾਸਤੇ। ਬਾਕੀ ਇੰਨੀ ਕੁ ਰੋੜੀ ਹੋਰ ਚਾਹੀਦੀ ਹੋਊਗੀ ਤੇ 400-500 ਦੁਬਾਰਾ ਫਿਰ ਠੇਕਾ ਦੇ ਕੇ ਉਹ ਕਟਵਾਉਂਗੇ। ਬਾਕੀ ਹੁਣ ਆਹ ਮਿੱਟੀ ਨਾਲ ਖੱਡਾ ਆਲੇ ਦੁਆਲੇ ਤੋਂ ਭਰ ਦੇਣਾ ਤੇ ਵਿੱਚ ਇਹਦੇ ਪਲਸਤਰ ਆ ਜਿਹੜਾ ਉਹ ਕਰ ਦੇਣਾ, ਨੀਚੇ ਇੱਕ ਵਾਰ ਫਰਸ਼ ਫੇਰ ਪੈਣਾ ਦੁਬਾਰੇ।
ले रहे हैं वही थोड़ी थोड़ी ਭੰਨ ਭੰਨ ਕੇ ਗਿਰਾਣਾ ਬਸ। ਦੂਰ ਦਾ ਬਰੀਕ ਕਰਕੇ ਗਿਰਾਣਾ।
ਲੋ ਜੀ, ਸ਼ਾਮ ਦੇ 5 ਵਜੇ ਹੋਏ ਤੇ ਮਿਸਤਰੀ ਨੇ ਅੱਜ ਆਪਣਾ ਕੰਮ ਫਿਨਿਸ਼ ਕਰਕੇ ਅੱਜ ਦਾ ਜਿਹੜਾ ਕੰਮ ਹੈ ਖੱਡੇ ਦਾ ਪਲਸਤਰ ਵਗੈਰਾ ਕਰਕੇ ਚਲੇ ਗਏ ਤੇ ਇਸ ਤਰ੍ਹਾਂ ਕਰਕੇ ਨੀਚੇ ਵੀ ਹੋ ਗਿਆ ਤੇ ਚਾਰੇ ਪਾਸੇ ਦਾ ਜਿਹੜਾ ਪਲਸਤਰ ਕੰਪਲੀਟ ਹੋ ਗਿਆ। ਬਾਕੀ ਹੁਣ ਕੱਲ੍ਹ ਨੂੰ ਆਉਂਦੇ ਹਾਂ, ਕੱਲ੍ਹ ਦਾ ਕੰਮਕਾਰ ਉਹ ਜਿਹੜਾ ਵੀ ਹੋਇਆ ਤੁਹਾਡੇ ਨਾਲ ਆਪਾਂ ਸਾਂਝਾ ਕਰਦੇ ਹਾਂ। ਲੋ ਜੀ, ਸਵੇਰ ਦਾ ਟਾਈਮ ਹੈ, ਆਪਣਾ ਕੰਮ ਸ਼ੁਰੂ ਹੋ ਗਿਆ ਤੇ ਇਸ ਸਾਈਡ ਆਪਣਾ ਜਿਹੜਾ ਹੈ ਰਸੋਈ ਦਾ ਉਹ ਵੀ ਕੰਮ ਹੈ ਆਪਣਾ ਸ਼ੁਰੂ ਹੋ ਜਾਣਾ, ਕਿਉਂਕਿ ਆ ਜਿਹੜੀ ਰਸੋਈ ਹੈ ਇਹ ਕੰਧ ਤੋੜ ਕੇ ਦਰਵਾਜ਼ਾ ਇੱਥੋਂ ਕੱਢ ਕੇ ਰਸੋਈ ਥੋੜ੍ਹੀ ਜਿਹੀ ਵਧਾ ਲੈਣੀ ਹੈ ਤਾਂ ਕਿ ਦੋਨੋਂ ਪਾਸੇ ਆਪਣਾ ਕੰਮ ਇਹਦਾ ਚੱਲ ਜਾਵੇ। ਰਸੋਈ ਥੋੜ੍ਹੀ ਤੰਗ ਸੀ ਤਾਂ ਕਰਕੇ ਆਪਾਂ ਨੇ ਥੋੜ੍ਹੀ ਜਿਹੀ ਵਧਾਈ ਹੈ। ਇੱਥੇ ਆਪਣਾ ਰਸੋਈ 'ਚ ਆਪਾਂ ਸਟੋਰ ਦਾ ਕੰਮ ਲੈਣਾ ਹੈ। ਬਾਕੀ ਅੱਜ ਪਲੰਬਰ ਨਾਲ ਵੀ ਗੱਲਬਾਤ ਹੋਈ ਹੈ, ਪਲੰਬਰ ਨੇ ਵੀ ਆ ਜਾਣਾ ਹੈ ਤੇ ਉਹਨੇ ਵੀ ਜਿਹੜਾ ਵਾਸ਼ਰੂਮ 'ਚ ਹੈ ਗੀਜ਼ਰ ਵਗੈਰਾ ਜਾਂ ਆਪਣਾ ਇੱਥੇ ਪੁਆਇੰਟ ਵਗੈਰਾ ਰੱਖਣੇ, ਉਹ ਸਾਰਾ ਕੰਮ ਤਕਰੀਬਨ ਅੱਜ ਸ਼ਾਮ ਨੂੰ ਆਪਣਾ ਪਲੰਬਰ ਦਾ ਸ਼ੁਰੂ ਹੋ ਜਾਣਾ। ਬਾਕੀ ਇਲੈਕਟ੍ਰੀਸ਼ਨ ਆਏ ਸੀਗਾ, ਉਹਨੇ ਵੀ ਇੱਥੇ ਜਿਹੜੇ ਬਿਜਲੀ ਦੀ ਫਿਟਿੰਗ ਵਗੈਰਾ ਦਾ ਪੁਆਇੰਟ ਵਗੈਰਾ ਹੈ ਉਹ ਰੱਖਤੇ ਹੈ। ਕਮਰੇ 'ਚ ਵੀ ਹੋ ਗਿਆ ਕੰਮ ਸ਼ੁਰੂ ਬਿਜਲੀ ਦਾ ਤੇ ਅੱਜ ਸ਼ਾਇਦ ਬਿਜਲੀ ਵਾਲੇ ਨੇ ਵੀ ਦੁਬਾਰਾ ਫੇਰ ਆਉਣਾ ਹੈ।
अंदर कमेडिया खेल रही और जोकर हर गली मोहल्ले में दो लगा रहा है, क्योंकि चश्मे का नंबर 111 और टोपी का नंबर 112, क्योंकि नत्थूलाल पोपट राम जोकर आ चुका है आपके गली मोहल्ले में, क्योंकि जोकर आया है दिल्ली के अगवाड़े से और बम्बई के आ चुका है राजा खड़ जोकर। नत्थूलाल पोपट राम जोकर आ गया, जोकर खा गया सिकलों की ठोकर।
ਤੇ ਆਹ ਰਸੋਈ ਦਾ ਆਪਾਂ ਥੋੜ੍ਹਾ ਥੋੜ੍ਹਾ ਜਿਹਾ ਵਧਾਇਆ, ਉਹ ਵਾਲਾ ਪਾਸਾ ਇੱਥੇ ਹੁਣ ਕੰਧ ਹੋ ਕੇ ਬੰਦ ਹੋ ਜਾਣਾ ਤੇ ਉਸ ਵਾਲੇ ਪਾਸੇ ਜਿੱਥੇ ਤੁਹਾਨੂੰ ਖਿੜਕੀ ਦਿਖ ਰਹੀ ਹੈ,
ਮੇਰੇ ਕਿੰਨੇ ਨਾਲ ਦੇ?
ਖਿੜਕੀ ਵਿੱਚੋਂ ਆਪਾਂ ਦਰਵਾਜ਼ਾ ਕੱਢ ਕੇ ਇੱਥੇ ਥੋੜ੍ਹਾ ਜਿਹਾ ਰਸੋਈ ਦਾ ਸਟੋਰ ਬਣ ਜਾਣਾ ਹੈ।
दास ये और बादल हमारा गुलाम।
आज क्या बने हो?
सारे गांव और मोहल्ले से पूछ लो, ये राजा रावण, लंकेशपति रावण और प्रजापति राजा खड़क सिंह हमारा नाम है, क्योंकि खड़क जाती है खिड़कियों और खिड़कियों से खड़क जाता है लंकेशपति रावण।
ਓ ਜੀ,
हो लंकेशपति रावण और प्रजा।
ਪਤੀ ਰਾਵਣ ਕੀ ਜੈ ਹੋ। ਆਪਾਂ ਹੁਣ ਬਹਿਰੂਪੀਆ ਦੇਖ ਕੇ ਘਰੇ ਆ ਗਏ। ਤਕਰੀਬਨ 2 ਦਿਨ ਤੋਂ ਜਿਹੜਾ ਹੈ ਇਹ ਬਾਈ ਰੋਲ ਕਰ ਰਿਹਾ, ਬਹਿਰੂਪੀਆ ਬਣ ਕੇ ਆ ਰਿਹਾ। ਪਹਿਲੇ ਦਿਨ ਇਹ ਜੋਕਰ ਬਣ ਕੇ ਆਇਆ ਸੀਗਾ ਤੇ ਅੱਜ ਇਹ ਰਾਵਣ ਬਣ ਕੇ ਆਇਆ। ਤੇ ਬਾਕੀ ਇਹ ਤੁਸੀਂ ਜਗ੍ਹਾ ਦੇਖ ਰਹੇ ਹੋ ਜਿਹੜੀ, ਇਹ 4 ਫੁੱਟ ਜਗ੍ਹਾ ਆਪਾਂ ਨੇ ਰਸੋਈ ਦੀ ਜਗ੍ਹਾ ਵਧਾਈ ਹੈ। ਰਸੋਈ ਆਪਣੀ ਉਸ ਮਕਾਨ ਨਾਲ ਹੈਗੀ ਅਟੈਚ ਤੇ ਇੱਥੇ 4 ਫੁੱਟ ਜਗ੍ਹਾ ਵਧਾ ਕੇ ਰਸੋਈ ਵਾਸਤੇ ਆਪਣਾ ਸਟੋਰ ਬਣ ਜਾਣਾ ਹੈ। ਬਾਕੀ ਆ ਸਾਰੇ ਤੁਹਾਡੇ ਸਾਹਮਣੇ ਹੈ ਜੋ ਕੰਮ ਹੈਗਾ, ਬਿਜਲੀ ਦਾ ਵੀ ਕੰਮ ਵਗੈਰਾ ਚੱਲ ਰਿਹਾ ਨਾਲ ਦੀ ਨਾਲ। ਤੇ ਆਹ ਕਮਰੇ ਦੀ ਹੈ ਜਿਹੜੀ ਫਿਟਿੰਗ ਵਗੈਰਾ, ਪਾਈਪ ਵਗੈਰਾ ਪੈ ਗਏ, ਬੋਰਡ ਵਗੈਰਾ ਲੱਗ ਗਏ। ਹੁਣ ਆਪਾਂ ਬਾਈ ਜੀ ਇੱਕ ਸਟੋਰ ਤੇ ਆਏ ਹੋਏ ਹਾਂ ਜਿੱਥੇ ਆਪਾਂ ਨੇ ਜਿਹੜੀਆਂ ਚਗਾਠਾਂ ਬਣਾਈਆਂ ਸਾਰੀਆਂ ਜਾਪਾਨੀ ਲੋਹੇ ਵਾਲੀਆਂ ਤੇ ਸਾਰੀਆਂ ਇੱਥੋਂ ਹੀ ਬਣ ਕੇ ਗਈਆਂ। ਤੇ ਹੁਣ ਆਪਾਂ ਇੱਕ ਸਟੋਰ ਵਾਸਤੇ ਜਿਹੜੀ ਚਗਾਠ ਬਣਾਈ ਹੈ ਛੋਟੀ ਫੁੱਟ ਬਾਈ ਫੁੱਟ ਦੀ, ਉਹ ਲੈਣ ਆਏ ਹੋਏ ਆ। ਉਹਦਾ weight ਵਗੈਰਾ ਕਰਿਆ ਤੇ ਉਹ ਆਪਾਂ ਲੈ ਕੇ ਜਾ ਰਹੇ ਹਾਂ।
ਲੋ ਜੀ, ਆਪਣਾ ਪਲਸਤਰ ਦਾ ਕੰਮ ਸ਼ੁਰੂ ਹੋ ਗਿਆ। ਲੋ ਜੀ, ਪਲੰਬਰ ਵਾਲਾ ਸਮਾਨ ਲਿਆ ਏ ਆਪਾਂ, ਜਿਹੜਾ ਪਲੰਬਰ ਨੇ ਆਪਾਂ ਨੋਟ ਕਰਾਇਆ ਸੀਗਾ, ਤੇ ਪਲੰਬਰਾਂ ਦਾ ਕੰਮ ਵੀ ਆਪਣਾ ਜਿਹੜਾ ਹੈਗਾ ਸ਼ੁਰੂ ਹੋ ਗਿਆ। ਸਵੇਰੇ ਇਹਨਾਂ ਨੇ ਇੱਥੇ ਚੀਰੀ ਵਗੈਰਾ ਪੱਟੀਆਂ ਤੇ ਅੰਦਰ ਜਿਹੜਾ ਵਾਸ਼ਰੂਮ ਹੈ, ਅਟੈਚ ਵਾਸ਼ਰੂਮ 'ਚ ਜਿਹੜਾ ਫਿਟਿੰਗ ਵਗੈਰਾ ਵਾਸਤੇ ਕੰਮ ਸ਼ੁਰੂ ਹੋ ਚੁੱਕਿਆ ਹੈ। ਤੇ ਆਪਾਂ ਨੇ ਅੱਜ ਸਮਾਨ ਵਗੈਰਾ ਲਿਆ ਕੇ ਦੇ ਦਿੱਤਾ ਸੀਗਾ ਜੀ, ਪਲੰਬਰ ਨੇ ਨੋਟ ਕਰਾਇਆ, ਪਲੰਬਰ ਦਾ ਕੰਮ ਵੀ ਸ਼ੁਰੂ ਹੋ ਗਿਆ ਤੇ ਅੰਦਰ ਬੈੱਡਰੂਮ ਦੇ ਵਿੱਚ ਜਿਹੜਾ ਹੈ ਪਲਸਤਰ ਵਗੈਰਾ ਉਹ ਵੀ ਮਿਸਤਰੀ ਲੱਗ ਗਏ ਆ। ਅੱਜ ਪ੍ਰੋਪਰ ਆਪਣਾ ਜਿਹੜਾ ਹੈ ਪਲਸਤਰ ਦਾ ਕੰਮ ਸ਼ੁਰੂ ਹੋ ਚੁੱਕਿਆ ਹੈ। ਅੱਜ ਦੀ ਵੀਡੀਓ ਨੂੰ, ਵਲੋਗ ਨੂੰ ਮੈਂ ਇੱਥੇ ਹੀ ਖਤਮ ਕਰਦਾ। ਤੁਸੀਂ ਵੀਡੀਓ ਨੂੰ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਫੇਸਬੁੱਕ ਪੇਜ ਨੂੰ ਫੋਲੋ ਕਰਿਓ। ਅਗਲੀ ਵੀਡੀਓ 'ਚ ਮਿਲਦੇ ਹਾਂ। ਧੰਨਵਾਦ।